ਫਰਸਟ ਕਲਾਸ ਵਰਦੇਓ ਫਰਸਟ ਕਲਾਸ ਕਿੱਥੇ ਹੈ ਗਰੇ ਸਕੂਲ ਕੇਰਲ ਇੰਟਰਨੈਸ਼ਨਲ ਸਕੂਲ 3 ਹਾਉਂਡਰ ਤਾਂ ਸਰਵਿੰਗ ਕਾਸਟ ਸਰਵਿੰਗ ਕਾ ਯੋ ਪਾਣਾ ਬਾਕੀ ਆਪਾਂ ਅਡੀਸ਼ਨਲ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਚਲੋ ਟਹਿੜਾਆਂ ਤੇ ਕੱਲ ਨੂੰ 6:00 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਥੇ ਫੌਜ ਦੇ ਕੰਮ ਕਰਦੇ ਸੇਮ ਟਾਈਮ ਕਿੰਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਏ ਸੀ ਕੋਈ ਵਰਕਿੰਗ ਕਰ ਰਏ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਆ ਲੋਡਿੰਗ 'ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਲੁਡੋਮਪੋਰ ਲੈ ਕੇ ਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਇੱਕ ਦਾ ਡੈੱਡ ਕੋਰਸ ਆ ਹਾਂਜੀ ਜਿਹੜੀ ਅੱਜ ਫੇਰ ਸਾਡੀ ਗੱਲ ਹੋਈ ਹੈ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਸ ਸੈਲਗ੍ਰੇਮੈਂਟ 'ਚ ਜੋਬ ਕਰਦੇ ਆ ਉਹ ਕੱਲ ਜਿੱਦੋਂ ਪੌਣੀ 6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡੰਨ ਸਭ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜੇ ਨਾਲ ਲੌਂਗ ਰੂਟ ਅੱਜ 6-7 ਘੰਟੇ ਲੱਗ ਜਾਂਦੇ ਆ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬਰੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉੱਥੇ ਰੱਖਣਗੇ ਸੰਸਕਾਰ ਦੀ ਸੁਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੁਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਮੈਨਾਂ ਟਾਈਮ ਹੋ ਗਿਆ ਹੈ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਆ ਕਿੰਨੇ ਬੱਚੇ ਬੱਚੇ ਜੀ ਇੱਕ ਬੇਟੀ ਹੈ ਉਹਨਾਂ ਦੀ ਬਰੂਪਰਵਤ ਕੋਰ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ ਦੇ ਕਾਲ ਚਲਾਣਾ ਕਰਕੇ ਸੀ ਮੇਰਾ ਨਾਮ ਮਨਜਿੰਦਰ ਕੋਲ ਬੋਲਦੀ ਕਿਰਤ ਦੀ ਸੀ ਮੇਰਾ ਦੋਤਾ ਸੀ ਮੇਰੇ ਨਾਲ ਅੰਦਰ ਬੈਠਾ ਸੀ ਜਿਵੇਂ ਇੱਕ ਦੁਕਾਨ ਕੋਲ ਦੁਕਾਨ ਫੌਜ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਰਦਾ ਹੈ ਕੋਈ ਦੇ ਸਾਥ ਲੱਗ ਗਿਆ ਤੇ ਬਾਦੋਂ ਨਾ ਹਸਪੀਟਲ ਖੜਿਆ ਤੇ ਮਨ ਨੇ ਮਰੀਆ ਕੋਸ਼ ਕਰ ਦਿੱਤਾ ਕਿ ਸਾਡੇ ਪਰਿਵਾਰ ਦੇ ਜੀਓ ਮੇਰਾ ਬੱਚਾ ਤੁਸੀਂ ਸਭ چھوٹਾ ਵੀ ਗਿਆ ਮੈਂ ਲੈਣ ਵਾਸਤੇ ਅੱਜੇ ਤੱਕ ਕਰਦੇ ਰਿਸ਼ਤੇ ਵਿੱਚ ਤੁਹਾਡੀ ਕਿਰਦਾਰ ਮੇਰਾ ਦੋਤਾ ਸਿੰਘ ਜੀ ਨਾ ਅੰਨ੍ਹਾ ਬੇਟਾ ਸੀ ਕਿਰੇ ਆਪਣੇ ਬੱਚਿਆਂ ਤੋਂ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਉਸ ਮੇਰਾ ਜਨਾਨੀਆ ਜੋ ਮੇਰੇ ਜਨਾਨਾ ਆਦਮੀ ਸੇ ਸੋਤ ਸੇ ਬੱਚਾ ਸਾਡੇ ਕੋਲ ਆ ਗਿਆ ਸੀ ਸਾਰੇ ਬੱਚਿਆਂ ਦਾ ਪਾਲਣ ਪੋਸ ਕੀਵੇਂ ਪੂਰੀ ਮਦਦ ਸੁਭਾਅ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਆਦਾ ਸੁਭਾਅ ਸੀ ਬਹੁਤ ਹੀ ਅਸਪਾਸ ਇਲਾਕਾ ਨੂੰ ਅਦੇ ਸੁੱਖਣੇ ਬੱਚੇ ਦੀ ਘੱਟ ਸੀ ਬਹੁਤ ਸੰਗਤਾਂ ਇਸ ਪਰਿਵਾਰ ਚੁੱਲ੍ਹੇ ਗੂੰਗੂ ਪਰਿਵਾਰਿਤ ਸੱਚੀ ਮੇਰੀ ਉਹ ਜਿਹੜੀ ਨੌਰਾਣੇ ਪੋਤਰੀਆਂ ਤੇ ਮੇਰੇ ਨਣਾਣੇ ਉਹਨਾਂ ਦੇ ਇਹੇ ਦਾਦੀ ਦਾਦਾ ਬੁੱਢੇ ਬੈਠੇ ਸਾਡੀ ਜਿਹੜੀ ਕਿਦੀ ਗੁਮਰ ਅੱਗੇ ਪੋਤਰੀ ਕਿਨੇ ਬੰਦੇ ਪੋਤਰੀ ਪੰਜਾਤ